ਮੰਡੀ।
ਹੁਣ ਮੇਲਿਆਂ ਤੇ ਫਿਰ ਜਾਣਾ?
ਨਾ।
ਕਾਰਨ?
ਕਾਰਨ ਕੀ ਹੈ ਵੀਰੇ, ਪੱਲੇ ਦਾ ਕੁਛ ਪੈਂਦਾ ਨਹੀਂ। 1200 ਦੇ ਪੱਖੇ ਨੂੰ ਕੀ ਕਰਾਂਗੇ?
40 ਬੱਕਰਿਆਂ ਤੋਂ ਫਸਟ ਆਇਆ, ਦਿੰਦੇ ਨੇ ਬਾਈ ਪੱਖਾ। ਕਿੰਨੇ ਦਾ? 1200। ਤੇਰਾ ਪਹਿਲੀ ਵਾਰ ਫਸਟ ਆਇਆ ਸੀ, ਉਹ ਕਿਹੜੇ ਮੇਲੇ ਤੇ ਆਇਆ ਸੀ?
ਉਹ ਫੂਲੇ ਵਾਲਾ ਆਇਆ ਸੀ।
ਕਿੰਨੇ ਬੱਕਰਿਆਂ ਚੋਂ ਆਇਆ ਸੀ?
ਉਹ ਬੱਕਰੇ ਬਹੁਤ ਸੀ ਵੀਰੇ।
ਕਿ ਅੰਦਾਜ਼ਾ ਜਾ?
ਅੰਦਾਜ਼ਾ ਜਿਹਾ ਹੋਣਗੇ ਬੱਕਰੇ 40-50 ਦੇ ਗੇੜ।
40-50 ਚੋਂ ਬਾਈ ਫਸਟ ਬੱਕਰਾ ਆਇਆ। ਤੇ ਮੇਲੇ ਜੇਤੂ ਆ ਇਹ?
ਪਰ ਮੇਲੇ ਤਿੰਨ ਮੇਲਿਆਂ ਦਾ ਜੇਤੂ ਆ ਬਾਈ।
ਕਿਹੜੇ ਕਿਹੜੇ?
ਪਹਿਲਾ ਤਾਂ ਛੇ ਦੰਦ ਚ ਫੂਲੇ ਵਾਲੋ।
ਖੜਾ ਕਰਤਾ। ਠੀਕ ਆ। ਇੱਕ ਲੱਤ ਜਮੀ ਟੁੱਟ ਗਈ ਸੀ।
ਜਮਾ ਟੁੱਟ ਗਈ ਸੀ।
ਫੱਟੀਆਂ ਨਾਲ ਜੋੜ ਕੇ ਅੱਠੋਂ ਪਹਿਰ ਉਹਦੀ ਕੇਅਰ ਕੀਤੀ ਨੇ। ਤਿੰਨ ਮੇਲਿਆਂ ਦਾ ਜੇਤੂ ਆ ਬਾਈ, ਕਹਿੰਦਾ ਮੇਲੇ ਤੇ ਨਹੀਂ ਜਾਂਦੇ ਸੀ। ਕਾਰਨ ਕੀ ਆ? ਇਹ ਕਹਿੰਦਾ ਵੀ 1200 ਦਾ ਪੱਖਾ ਦੇ ਦਿੰਦੇ ਨੇ, 1200 ਚ ਕੀ ਬਣਦਾ? ਜੇ ਜਿਵੇਂ ਦੂਰ ਜਾਣਾ ਉੱਥੇ ਤਾਂ 3-3000 ਰੁਪਏ ਗੱਡੀ ਵਾਲੇ ਲੈ ਲੈਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਪਹੁੰਚੇ ਹਾਂ ਸੇਖੇ, ਜ਼ਿਲ੍ਹੇ ਬਰਨਾਲੇ ਦੇ ਵਿੱਚ, ਬਾਈ ਕਾਲਾ ਸੇਖੇ ਵਾਲਾ। ਇਹ ਕਈ ਮੇਲਿਆਂ ਦਾ ਜੇਤੂ ਰਹਿ ਚੁੱਕਿਆ, ਜਿਵੇਂ ਲਵੇ ਬੱਕਰਾ ਇੱਕ ਲੱਡੂ, ਲੱਡੂ ਯਾਰ ਨਾ, ਤੇ ਕਈ ਮੇਲਿਆਂ ਦਾ ਜੇਤੂ ਰਹਿ ਚੁੱਕਿਆ।
ਹਾਂਜੀ ਹਾਂਜੀ ਹਾਂਜੀ, ਲੱਡੂ।
ਅੱਜ ਬਾਈ ਦੇ ਘਰੇ ਪਹੁੰਚੇ ਆ ਤੇ ਵੀਡੀਓ ਦੇ ਨਾਲ ਬਣੇ ਰਹੋ। ਆਜੋ ਗੱਲਬਾਤ ਕਰਦੇ ਹਾਂ ਬਾਈ ਨਾਲ।
ਲੈ ਵੀ ਮਿੱਤਰੋ, ਹੁਣ ਆਪਣੀ ਐਂਟਰੀ ਹੋ ਗਈ ਬੱਕਰੀਆਂ ਵਾਲੇ ਬਾੜੇ 'ਚ ਮਿੱਤਰੋ। ਇਹ ਹੈ ਕਾਲੇ ਦਾ ਬਾੜਾ ਮਿੱਤਰੋ। 40-45 ਬੱਕਰੀਆਂ ਨੇ, ਸਾਰੀਆਂ ਬੱਕਰੀਆਂ ਮੈਨੂੰ ਲੱਗਦਾ ਕੁਛ ਬੱਕਰੀਆਂ ਸੂਈਆਂ ਹੋਈਆਂ ਨੇ। ਕਿਸੇ ਨੂੰ ਵੀ ਬੱਕਰਾ ਚਾਹੀਦਾ, ਪੱਠ ਚਾਹੀਦੀ ਆ ਤਾਂ ਫੋਨ 'ਤੇ ਗੱਲ ਜ਼ਰੂਰ ਕਰ ਲਿਓ। ਬਾਕੀ 10 ਕੁ ਮਿੰਟ ਟਾਈਮ ਕੱਢ ਕੇ ਬਾਈ ਦੀ ਗੱਲਾਂ ਜ਼ਰੂਰ ਸੁਣ ਲਿਓ, ਗੱਲਾਂ ਕੰਮ ਆਉਣ ਵਾਲੀਆਂ ਨੇ ਮਿੱਤਰੋ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਨਾ, ਆਹ ਬਾਈ ਦੀਆਂ ਗੱਲਾਂ ਜ਼ਰੂਰ ਸੁਣ ਲਿਓ। ਆਜੋ ਮਿੱਤਰੋ, ਫਿਰ ਲਾਉਣੇ ਆਪਾਂ ਅਖਾੜਾ ਬਾਈ ਦੇ ਨਾਲ।
ਆਪਾਂ ਗੱਲ ਕੀਤੀ ਸੀ ਬੱਕਰਾ ਕਈ ਮੇਲਿਆਂ ਦਾ ਜੇਤੂ ਆ ਤੇ ਪਿੱਛੇ ਲੱਡੂ ਬੱਕਰਾ ਖੜਾ, ਦਿਖਾ ਦੇ ਜੱਸੀ ਮਾੜਾ ਜਿਹਾ ਜ਼ੂਮ ਕਰਕੇ। ਤੇ ਅੱਜ ਆਪਾਂ ਬੱਕਰੇ ਦੀ ਜਾਣਕਾਰੀ ਬਾਈ ਕਾਲੇ ਸੇਖੇ ਤੋਂ ਲੈਣੀ ਆ, ਕਿਵੇਂ ਇਹ ਬੱਕਰੀਆਂ ਦਾ ਸ਼ੌਂਕ ਪਾਇਆ ਬਾਈ ਨੇ। ਤੇ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰੇ ਯਾਰ। ਤੇ ਹੋਰ ਠੀਕ ਹੈ ਪਰਿਵਾਰ, ਮਾਲ ਪਸ਼ੂ ਠੀਕ ਹੈ?
ਹਾਂਜੀ ਹਾਂਜੀ, ਸਭ ਠੀਕ, ਸਭ ਓਕੇ ਆ।
ਤੇ ਬਾਈ ਨਾਲ ਬਹੁਤ ਟਾਈਮ ਤੋਂ ਗੱਲਬਾਤ ਹੁੰਦੀ ਸੀ ਵੀ ਆਪਾਂ ਗੱਲਬਾਤ ਕਰਾਂਗੇ ਬੱਕਰੀਆਂ ਤੇ, ਮੇਲਿਆਂ ਤੇ ਵੀ ਮਿਲਦੇ ਰਹੇ ਹਾਂ, ਜਿਵੇਂ ਧਨੌਲੇ, ਲੌਂਗੋਵਾਲ, ਹੋਰ ਵੀ ਮੇਲਿਆਂ ਤੇ ਬਾਈ ਸਾਨੂੰ ਬਹੁਤ ਪਿਆਰ ਦੇ ਨਾਲ ਮਿਲਦਾ ਰਿਹਾ। ਅੱਜ ਬਾਈ ਦੇ ਪਿੰਡ ਪਹੁੰਚੇ ਹਾਂ ਤੇ ਆਪਾਂ ਜਾਣਕਾਰੀ ਲੈਣੀ ਆ ਬੱਕਰੀਆਂ ਬਾਰੇ ਵੀ ਫਾਇਦਾ ਹੈਗਾ ਕਿ ਨਾ ਹੈਗਾ, ਤੇ ਬੱਕਰੇ ਬਾਰੇ ਵੀ ਜਾਣਕਾਰੀ ਦੇਵਾਂਗੇ ਤੇ ਬੱਕਰਿਆਂ ਦੇ ਬੱਚੇ ਵੀ ਦਿਖਾਵਾਂਗੇ। ਤੁਸੀਂ ਵੀਡੀਓ ਦੇ ਨਾਲ ਧੁਰ ਤੱਕ ਬਣੇ ਰਹੋ। ਬੱਕਰੀਆਂ ਤੋਂ ਸਟਾਰਟ ਕੀਤੀ?
ਇਹ ਸੱਤ ਬੱਕਰੀਆਂ ਤੋਂ ਕਰੀ ਸੀ ਬਈ।
ਠੀਕ ਆ, ਠੀਕ।
ਹਾਂਜੀ, ਸੱਤ ਲੈ ਕੇ ਆਏ ਸੀ, ਫਿਰ ਹੌਲੀ ਹੌਲੀ 10 ਹੋ ਗਈਆਂ, ਫਿਰ 10 ਹੋ ਗਈਆਂ।
ਪਹਿਲਾਂ 7 ਲੈ ਕੇ ਆਏ? ਅੱਛਾ। ਹੂੰ। ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਮੈਂ ਡਰਾਈਵਰੀ ਕਰਦਾ ਸੀ ਜੀ।
ਅੱਛਾ, ਘਰੇ ਇਕੱਲੇ ਹੀ ਹੋ ਤੁਸੀਂ?
ਨਹੀਂ, ਮਾਤਾ ਹੈ, ਪਿਤਾ ਹੈ।
ਠੀਕ ਆ।
ਮੇਰੇ ਦੋ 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 ਭਾਈ ਨੇ, ਤਿੰਨ ਭਾਈ ਅਸੀਂ।
ਭੈਣ ਭਾਈ ਗਏ ਹੋ? ਠੀਕ, ਪੜ੍ਹੇ ਲਿਖੇ?
ਪੜ੍ਹਿਆ ਨਹੀਂ ਹੈਗਾ, ਅਨਪੜ੍ਹ ਹਾਂ ਦੂਜੀ।
ਜਮਾਂ ਅਨਪੜ੍ਹ।
ਹਾਂ, ਜਮਾਂ ਅਨਪੜ੍ਹ ਹਾਂ ਜੀ।
ਠੀਕ ਹੈ, ਠੀਕ ਆ। ਅੱਛਾ, ਪਹਿਲਾਂ 7 ਬੱਕਰੀਆਂ ਲੈਤੀਆਂ, 7 ਤੋਂ ਸਟਾਰਟਿੰਗ ਮਾਲ ਬਣ ਗਿਆ।
ਹਾਂ, ਮਾਲ ਬਣ ਗਿਆ ਸੀ ਮਾਲ, 10 ਬੱਕਰੀਆਂ ਮੇਰੀਆਂ ਮਰ ਗਈਆਂ ਤੀਆਂ, ਸਭ ਤੋਂ ਪਹਿਲਾਂ ਸਟਾਰਟਿੰਗ ਵਾਲੀਆਂ।
ਅੱਛਾ। ਉਹ ਵਾਹਿਗੁਰੂ।
ਉਹ ਕੁਛ ਢਿੱਲੀਆਂ ਢੁੱਲੀਆਂ ਹੋ ਗਈਆਂ, ਕੁਛ ਇੰਨੀ ਉਹ ਯਾਦਗਾਰੀ ਦਿੰਦੀ ਹੈਗੀ।
ਠੀਕ ਆ, ਜਾਣਕਾਰੀ ਨਹੀਂ ਸੀ ਬੱਕਰੀਆਂ ਦੀ।
ਹਾਂ, ਦੁਬਾਰੇ ਫੇਰ ਉਹ ਕੰਮ ਚਾਲੂ ਕਰਿਆ।
ਬੱਕਰੀਆਂ ਦਾ ਤੁਹਾਨੂੰ ਸ਼ੌਂਕ ਕਿਹਨੇ ਪਾਇਆ?
ਬੱਕਰੀਆਂ ਦਾ ਸ਼ੌਂਕ ਤਾਂ ਸਾਡਾ ਬੰਦਾ ਲੱਭੀ ਬੈਠਾ, ਇਸ ਨੇ ਪਾਇਆ ਸੀ।
ਅੱਛਾ, ਇਹ ਬਾਪੂ ਜੀ ਨੇ।
ਹਾਂ ਹਾਂ।
ਤੇ ਅੱਜ ਵੀ ਰੱਖੀਆਂ ਹੋਈਆਂ ਨੇ?
ਹਾਂ, ਇਹਦੇ ਕੋਲ ਵੀ ਨੇ।
ਠੀਕ ਆ, ਇਹਨਾਂ ਤੋਂ ਤੁਸੀਂ ਉਹ ਕੀਤਾ।
ਹਾਂ।
ਠੀਕ ਆ, ਠੀਕ ਆ।
ਇਹਨਾਂ ਨੇ ਲੈ ਕੇ ਦਿੱਤੀਆਂ ਤਾਂ ਤੁਹਾਨੂੰ ਕਿਵੇਂ?
ਨਾ ਲੈਤੀਆਂ ਆਪ ਹੀ ਤੇ ਐਵੇਂ ਕਹਿ ਦੇਣਾ ਲੈ ਲੈ ਬੱਕਰੀਆਂ 'ਚ ਵਧੀਆ ਫਾਇਦਾ ਹੈ।
ਠੀਕ ਆ, ਠੀਕ ਆ। ਬੱਕਰੀਆਂ 'ਚ ਫਾਇਦਾ ਹੈਗਾ
ਹਾਂ, ਵਧੀਆ ਫਾਇਦਾ ਵੀਰੇ, ਜਿਹਨੇ ਕੰਮ ਕਰਨਾ ਹੈ ਉਹਨੂੰ ਕਿਸੇ ਵੀ ਕੰਮ 'ਚ।
ਅੱਜ ਦੀ ਘੜੀ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਰੰਗ ਲੱਗੇ ਨੇ। ਕਾਲੇ, ਮੈਨੂੰ ਐਂ ਦੱਸ ਦੇ ਵੀ ਕਿੰਨੇ ਕੁ ਅੱਜ ਥੱਲੇ ਬੱਕਰੀਆਂ ਨੇ, ਕਿੰਨੇ ਕ?
ਮੇਰੇ ਕੋਲੇ ਹੈਗੇ ਆ 35 37 ਬੱਕਰੀਆਂ।
35 37, ਬਾਕੀ ਬੱਚੇ ਹੋ ਗਏ।
ਹਾਂ, ਬਾਕੀ ਬੱਚੇ ਨੇ
ਠੀਕ ਆ, ਤੇ ਬਾਕੀ ਸੇਲ ਕਰ ਦੇਣਾ ਨਾਲ ਹੁੰਦੇ।
ਨਾਲ ਉਹਦੇ ਬੱਚੇ ਸਾਰੇ ਸੇਲ ਤੇ ਨੇ ਹੁਣ।
ਠੀਕ ਆ। ਇੱਕ ਬੱਕਰੀ ਕਿੰਨੇ ਕ ਬੱਚੇ ਦੇ ਦਿੰਦੀ ਹੈ?
ਇੱਕ ਬੱਕਰੀ ਦੋ ਵੀ ਦੇ ਦਿੰਦੀ ਹੈ ਵੀਰੇ, ਤਿੰਨ ਵੀ ਦੇ ਦਿੰਦੀ ਹੈ, ਚਾਰ ਵੀ ਦੇ ਦਿੰਦੀ ਹੈ, ਇੱਕ ਵੀ ਦੇ ਦਿੰਦੀ ਆ।
ਸਾਲ 'ਚ ਦੋ ਵਾਰੀ ਸੂੰਦੀ ਹੈ?
ਨਾ, ਇੱਕ ਵਾਰੀ ਸੂੰਦੀ ਆ ਵੀਰੇ।
ਇੱਕ ਵਾਰੀ,
ਸਾਲ 'ਚ ਕੋਈ ਵੀ ਬੰਦਾ ਸਾਲ ਦੇ ਵਿੱਚ ਦੋ ਵਾਰੀ ਬੱਕਰੀ ਨਹੀਂ ਸਵਾ ਸਕਦਾ, ਇੱਕ ਵਾਰੀ ਸੂੰਦੀ ਹੈ।
ਇੱਕ ਵਾਰੀ ਸੂੰਦੀ ਹੈ। ਠੀਕ ਆ।
ਜੇ ਬੱਕਰੀ ਦੋ ਕਹਿ ਦਿੰਦੇ ਨੇ ਵਿੱਚ ਸਾਲ 'ਚ ਬੱਕਰੀ ਦੋ ਸੂਏ ਦੇ ਦਿੰਦੀ ਹੈ, ਨਹੀਂ ਦਿੰਦੀ, 18 ਮਹੀਨਿਆਂ 'ਚ ਦੋ ਸੂਏ ਦਿੰਦੀ ਹੈ।
ਹੂੰ, ਠੀਕ ਆ। ਵੱਡੀ ਗੱਲ ਹਨਾ ਬਾਈ, ਆਲਾ ਕਹਿੰਦਾ ਸਾਲ 'ਚ ਦੋ ਸੂਏ ਦਿੰਦੀ ਆ, 18 ਮਹੀਨਿਆਂ 'ਚ ਦੋ ਸੂਏ ਦਿੰਦੀ ਆ।
ਦੋ ਸੂਏ ਵਾਲਾ 12 ਮਹੀਨਿਆਂ 'ਚ ਲਊ।
ਵੀ ਯਾਰ ਬਹੁਤ ਗੱਲਾਂ ਇਹ ਜੀਆਂ ਨੇ, ਸੁਣ ਲਿਓ ਕੱਲੀ ਕੱਲੀ ਗੱਲ ਬਾਈ ਦੀ, ਕੁਝ ਸਿੱਖਣ ਨੂੰ ਮਿਲੂਗਾ। ਵੀਡੀਓ ਦੇ ਧੁਰ ਤੱਕ ਬਣੇ ਰਹੋ, ਗੱਲਾਂ ਬਹੁਤ ਨੇ, ਤੁਸੀਂ ਬਣੇ ਰਹੋ। ਆਪਾਂ ਹੁਣ ਬੱਕਰੇ ਦੀ ਜਾਣਕਾਰੀ ਲੈਣੀ ਆ ਬਾਈ। ਆਹਾ ਬਰੀਡ ਤੇ ਲੋ ਕਿਹੜੀ ਬੱਕਰੀ ਦੀ ਕਿੱਥੋਂ ਤੱਕ ਕ੍ਰੋਸਿੰਗ ਕਰਾਈ ਹੈ, ਬੱਕਰੇ ਦੀ ਕੁੱਲ ਜਾਣਕਾਰੀ ਦੇ ਦੇ ਆਪਾਂ ਨੂੰ।
ਹਾਂ, ਇਹਦੀ ਕੁੱਲ ਜਾਣਕਾਰੀ ਤਾਂ ਸਾਡੇ ਪਿੰਡ ਉਧਰ ਮੁੰਡਾ ਆਪਣਾ ਮਿੱਤਰ ਹੈ, ਉਹ ਬਾਜਵਿਆਂ ਤੋਂ ਲਿਆਇਆ ਸੀ ਮੇਮਣਾ ਚੱਕ।
ਅੱਛਾ,
ਬਾਜਵੇਂ ਵਾਲਿਆਂ ਕੋਲੇ ਗਾਹਾਂ ਬੱਕਰੇ ਆਏ ਹੋਏ ਤੇ ਕਿਸੇ ਦੇ ਸਾਂਭਣ ਵਾਸਤੇ, ਉਹਨਾਂ ਤੋਂ ਬੱਕਰੀ ਕ੍ਰੋਸ ਹੋ ਗਈ।
ਠੀਕ ਆ। ਤੇ ਮੇਲੇ ਜੇਤੂ ਆ ਇਹ ਕਿਹੜੇ ਕਿਹੜੇ?
ਤਿੰਨ ਮੇਲਿਆਂ ਦਾ ਜੇਤੂ ਆ ਬਾਈ। ਪਹਿਲਾ ਤਾਂ 6 ਦੰਦ ਚ ਫੂਲੇ ਵਾਲੋ, 8 ਦੰਦ ਚ ਲੱਲੀ, 8 ਦੰਦ ਚ ਹੀ ਮੌਲਵੀ ਵਾਲੇ।
ਠੀਕ ਆ, ਠੀਕ ਆ। ਅੱਠ ਹੀ ਉੱਥੋਂ।
ਹਾਂ, ਬੱਚੇ ਹੈਗੇ ਆ, ਬੱਚੇ ਸਾਰੇ ਇਸੇ ਦੇ ਹੀ ਨੇ ਬਾਈ, ਜਿੰਨੇ ਬੱਚੇ ਨੇ ਇਸੇ ਦੇ ਨੇ ਸਾਰੇ।
ਠੀਕ ਆ। ਹੁਣ ਇਹਦੇ ਬੱਚੇ? ਠੀਕ ਆ, ਠੀਕ ਆ। ਜਿੰਨੇ ਵੀ ਬੱਚੇ ਨੇ ਵੇਚਦਾ ਬੂਚਦਾ ਤਾਂ ਨਹੀਂ? ਹਾਂ।
ਬੱਕਰਾ ਨਾ ਵੀਰੇ ਭੁੱਲ ਜੇ, ਵੇਚਣਾ ਨਹੀਂ।
ਅੱਛਾ, ਵੀ ਵੇਚਣ ਬੂਚਣਾ ਨਹੀਂ ਹੈਗਾ, ਵੀ ਪੁੱਤਾਂ ਵਾਂਗੂ ਪਾਲਿਆ ਹੋਇਆ।
ਨਾ ਨਾ, ਇਹ ਉਹਦੀ ਇੱਕ ਟਾਈਮ ਆਪ ਭੁੱਖੇ ਪੈ ਜਾਂਗੇ, ਇਹਨੂੰ ਭੁੱਖਾ ਨਹੀਂ ਕਿਤੇ ਪਾਇਆ।
ਮੈਂ ਦੇਖਿਆ ਬਹੁਤ ਟਾਈਮ ਪਹਿਲਾਂ ਨਾ, 3-4 ਮਹੀਨੇ ਹੋ ਗਏ ਸੱਟ ਵੱਜੀ ਸੀ।
ਹਾਂ, ਪਿਛਲੇ ਸਾਲ ਵੱਜੀ ਦੀ ਸਾਲ ਹੋ ਗਿਆ।
ਹਾਂ, ਲੌਂਗੋਵਾਲ ਮੇਲੇ ਤੇ ਗਿਆ ਸੀ ਉਦੋਂ ਹਨਾ,
ਹਾਂ, ਨਾ ਇੱਥੇ ਗਏ ਤੇ ਆਪਣੇ, ਹਾਂ, ਲੌਂਗੋਵਾਲ ਮੇਲੇ ਤੋਂ ਆ ਕੇ ਸੱਟ ਵੱਜੀ ਦੀ,
ਲੌਂਗੋਵਾਲ ਆ ਕੇ। ਹਾਂ, ਉਦੋਂ ਬੱਕਰੇ ਦੇ ਇਹਦੇ ਸੱਟ ਲੱਗ ਗਈ ਸੀ ਲੱਤ ਤੇ, ਤੇ ਇਹਨੇ ਇੰਨਾ ਸਾਹਮਣੇ, ਮੈਂ ਆ ਕੇ ਗਿਆ ਸੀ ਉਦੋਂ ਬੱਕਰੇ ਇਹਨੂੰ ਦੇਖਣ ਬੱਕਰੇ ਨੂੰ, ਤੇ ਪਤਾ ਲੈ ਕੇ ਗਏ ਸੀਗੇ। ਬੱਕਰਾ ਇੰਨਾ ਸਾਹਮਣੇ ਬਾਈ ਨੇ ਵੀ ਯਾਰ ਬੰਦਾ ਨਹੀਂ ਹਿੰਮਤ ਹਾਰ ਜਾਣਾ, ਪਰ ਇਹਨੇ ਹਿੰਮਤ ਨਹੀਂ ਹਾਰੀ। ਅੱਜ ਬੱਕਰਾ ਚਾਰੇ ਪੈਰਾਂ ਤੇ, ਇੱਕ ਲੱਤ ਜਮੀ ਟੁੱਟ ਗਈ ਸੀ, ਫੱਟੀਆਂ ਨਾਲ ਜੋੜ ਕੇ ਅੱਠੋਂ ਪੈਰ ਉਹਦੀ ਕੇਅਰ ਦਾਣੇ ਪਾ ਪਾ ਇਹਨੂੰ ਆ ਖੜਾ ਕੀਤਾ ਬੱਕਰਾ।
ਜਮਾ ਟੁੱਟ ਗਈ ਸੀ। ਉਹਨੇ ਕੀਤੇ ਨੇ।
ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ ਕਿਸੇ ਵੀ ਪਾਲੀ ਤੋਂ ਲੱਤ ਟੁੱਟ ਜੇ ਤਾਂ ਉਹ ਕਹਿੰਦੇ ਨੇ ਚੁਕਾ ਦੋ
ਚੁਕਾ ਦੋ, ਚੁਕਾਉਣ ਤੇ ਬਲਦ ਬਹੁਤ ਚੱਲਦੇ ਨੇ।
ਪੈਂਦਾ ਨਾ, ਜਾਂ ਵੇਚ ਦੋ, ਜਾਂ ਵੀ ਮੀਟ ਵਾਲੇ ਨੂੰ ਵੇਚ ਦੋ, ਇਹ ਗੱਲਾਂ ਚੱਲ ਪਾਉਂਦੀਆਂ ਨੇ ਵੀ ਕੱਢ ਦੋ ਯਾਰ ਆਪਾਂ ਤੋਂ ਲੋਟ ਨਹੀਂ ਆਉਂਦੀ।
ਹਾਂ ਹਾਂ,
ਪਰ ਤੇਰੀ ਇਹ ਬਹੁਤ ਵਧੀਆ ਕੰਮ ਕੀਤਾ ਤੈਨੂੰ ਸਾਹਮਣੇ ਹਨਾ ਪੁੱਤਾਂ ਵਾਂਗੂ, ਕਿਉਂ ਇਹਦੀ ਕੋਈ ਕੀਮਤ ਹੀ ਨਹੀਂ ਬਾਈ ਯਾਰ। ਜੇ ਤੁਸੀਂ ਲੱਖ ਕਹੋਗੇ, 2 ਲੱਖ, 3 ਲੱਖ, 4 ਲੱਖ, 5 ਲੱਖ, ਇਹ ਕੋਈ ਕੀਮਤ ਹੀ ਨਹੀਂ ਬਾਈ ਕਹਿੰਦਾ ਪੈਸਿਆਂ ਦੀ। ਚੱਲ ਨਾ ਆਪਾਂ ਵੇਚਣਾ, ਭਾਵੇਂ ਬੰਦਾ 5 ਲੱਖ ਲਾ ਜੇ, ਇਹ ਕਹਿੰਦਾ ਆਪਾਂ ਤਾਂ ਵੀ ਨਹੀਂ ਵੇਚਣਾ। ਤੇ ਕਿੰਨੇ ਕਿੰਨੇ ਬੱਚੇ ਇਹਦੇ ਕ੍ਰੋਸਿੰਗ ਬੱਕਰੀਆਂ ਦੇ?
ਇਹ ਕਰੋਸਿੰਗ ਵੀਰੇ ਦੋ ਵੀ ਦੇਣੇ ਨੇ, ਤਿੰਨ ਵੀ ਦੇ ਦਿੰਦੇ ਨੇ, ਚਾਰ ਵੀ ਦੇ ਦਿੰਦੇ ਨੇ, ਕੋਈ ਇੱਕ ਵੀ ਦੇ ਦਿੰਦੀ ਆ।
ਠੀਕ ਆ।
ਇਹ ਕਰੋਸਿੰਗ ਤਾਂ ਬੱਕਰੇ ਦੇ ਬੱਚਿਆਂ ਤੇ ਨਹੀਂ ਕੋਈ ਡਿਪੈਂਡ ਹੁੰਦਾ, ਵੀ ਜੋੜੀ ਤਾਂ ਲਾਉਂਦਾ ਹੀ ਲਾਉਂਦਾ।
ਹੂੰ
ਹੁਣ ਆਪਣੇ ਸਾਰੀ ਜੋੜੀ ਜੋੜੀ ਲੱਗੀ ਹੋਈ ਹੈ, ਕੀ ਕਹਿਣਾ ਕੋਈ ਮੇਮਣਾ ਇਕੱਲਾ ਹੋਵੇ।
ਹੂੰ ਇਹ ਸਾਰੇ ਮੇਮਣੇ ਦੱਸੀ ਸਿਖਾਈ, ਇਹ ਸਾਰੇ ਮੇਮਣੇ ਇਸੇ ਬੱਕਰੇ?
ਤੇ ਇਸੇ ਦੀ ਨੇ ਬਾਈ, ਵਿੱਚੋਂ ਆ ਜਿਹੜੇ ਲਾਲ ਜਿਹੇ ਮੇਮਣੇ ਖੜੇ ਨੇ, ਇਹ ਮੇਮਣੇ ਬੱਕਰੀਆਂ ਪਿੱਛੋਂ ਲੱਗ ਕੇ ਆਈਆਂ ਹੋਈਆਂ ਤੇ ਆਪਣੇ ਕੋਲੇ।
ਅੱਛਾ, ਹਾਂ, ਅੱਛਾ,
ਹਾਂ, ਬਾਕੀ ਮੇਮਣੇ ਦੇ ਨੇ ਦੋ ਮੇਮਣੇ ਬੱਕਰੀਆਂ ਲੱਗ ਕੇ ਆਈਆਂ ਹੋਈਆਂ, ਦੋ ਹੋਰ ਬੱਕਰੀ ਦੇ ਨੇ।
ਠੀਕ ਆ।
ਹਾਂ
ਅੱਛਾ, ਸਾਰੇ ਇਹਦੇ ਨੇ, ਜੇ ਕਿਸੇ ਨੇ ਕ੍ਰਾਸਿੰਗ ਕਰਾਉਣੀ ਆ।
ਹਾਂ, ਕ੍ਰੋਸਿੰਗ ਕਰਾਉਂਦੇ ਆ।
ਠੀਕ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦਿੱਤਾ ਹੋਇਆ, ਗੱਲ ਜ਼ਰੂਰ ਕਰ ਲਿਓ ਹਨਾ। ਤੇ ਬਾਕੀ ਆਪਾਂ ਚਲੋ ਬੱਕਰੇ ਬਾਰੇ ਜਾਣਕਾਰੀ ਦਿੱਤੀ। ਇੱਕ ਹੋਰ ਗੱਲ ਬਾਈ, ਆਪਾਂ ਲਵੇ ਆ ਮਾੜਾ ਜਿਹਾ, ਆਪਾਂ ਬਿਟਲ ਆ, ਇਹ ਪਿਓਰ ਬਿਟਲ ਆ ਨਾ ਇਹ?
ਜਿਵੇਂ ਆਪਾਂ ਕਹਿੰਦੇ ਬੀਟਲ ਆ ਵੀਰੇ, ਕਹਿ ਇਹ 101% ਬੀਟਲ ਆ।
ਅੱਛਾ, ਨਿਸ਼ਾਨੀ ਕੀ ਹੁੰਦੀ ਆ?
ਨਿਸ਼ਾਨੀ ਵੀਰੇ ਨਕੌੜਾ ਦੇਖ, ਕੰਨ, ਹੱਥ ਪੈਰ, ਟੈਸਟੀਕਲ।
ਅੱਛਾ, ਠੀਕ ਆ।
ਇਹ ਜਦੋਂ ਰਿੰਗ 'ਚ ਜਾਂਦਾ, ਰਿੰਗ 'ਚ ਕਿਤੇ ਹੁਣ ਜੇ ਖਾੜੇ 'ਚ ਕੋਈ ਭਲਵਾਨ ਨੇ ਵੜਨਾ ਕੱਪੜੇ ਲਾ ਕੇ, ਕਿਸੇ ਗੱਲ ਨਾਲ ਹੀ ਵੜਿਆ ਜਾਊ ਨਾ, ਇੱਕ ਨਾ ਭੈਣ ਹੀ ਆ।
ਹੂੰ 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 ਜਿਹੜਾ ਪਹਿਲੀ ਵਾਰ ਫਾਸਟ ਆਇਆ ਸੀ, ਉਹ ਕਿਹੜੇ ਮੇਲੇ ਤੇ ਆਇਆ ਸੀ?
ਉਹ ਫੂਲੇ ਵਾਲਾ ਆਇਆ ਸੀ, ਉਹ ਬੱਕਰੇ ਬਹੁਤ ਸੀ ਵੀਰੇ, ਅੰਦਾਜ਼ਾ ਜਿਹਾ ਹੋਣਗੇ ਬੱਕਰੇ 40-50 ਦੇ ਗੇੜ।
ਕਿੰਨੇ ਬੱਕਰਿਆਂ ਚੋਂ ਆਇਆ ਸੀ? ਕਿ ਅੰਦਾਜ਼ਾ ਜਾਂ 40-50 ਚੋਂ ਬਈ ਫਾਸਟ ਬੱਕਰਾ ਆਇਆ ਸੀ।
ਲੱਤਾਂ ਕੰਬਦੀਆਂ ਉੱਥੇ।
ਅੱਛਾ,
ਮੈਂ ਕਿਹਾ ਆਪਾਂ ਨੂੰ ਕਿਹੜਾ ਪੁੱਛੂ, ਐਡੇ ਐਡੇ ਸੋਹਣੇ ਸੋਹਣੇ ਬੱਕਰੇ ਖੜੇ ਨੇ ਵੀਰੇ।
ਠੀਕ ਆ।
ਜਗਦੀਪ ਰੰਧਾਵੇ ਨੇ ਹਾਂ ਆ ਗਿਆ, ਗੋਡੇ ਜਿਹੇ ਦੇਖ ਕੇ ਹੱਥ ਫੇਰ ਕੇ ਬੱਕਰੇ ਤੇ, ਹਾਂ ਪਰੇ ਜਾ ਕੇ ਖੜ ਗਏ।
ਲੌਂਗੋਵਾਲ ਨੇ। ਜਗਦੀਪ ਨੂੰ ਵੀ ਪੂਰਾ ਉਹ ਆ। ਹਾਂ। ਹੂੰ ਹੂੰ
ਮੈਂ ਕਿਹਾ ਯਾਰ ਆਪਾਂ ਨੂੰ ਕਿਹੜਾ ਪੁੱਛੂਗਾ, ਕਿਤੇ ਕੋਈ ਸੋਚੀਏ, ਕਿਤੇ ਕੋਈ ਸੋਚੀਏ ਵੀ ਇਹ ਵੀ ਕਿਰਾਇਆ ਲਾਤਾ ਯਾਰ ਕੀ ਕਰਾਂਗੇ।
ਹੂੰ ਹੂੰ
ਪਰ ਇਹ ਉਹਨੇ ਬੱਕਰਿਆਂ 'ਚ ਫਸਟ ਆਇਆ ਸੀ।
ਕੀ ਉੱਥੇ ਫਿਰ ਨਾਮ ਕੀ ਦਿੱਤੇ ਉਹਨਾਂ ਨੇ?
ਨਾਮ ਦਿੱਤਾ ਸੀ ਵੀਰੇ ਪੱਖਾ।
ਬਾਈ ਉਹ ਤੇਰਾ ਪੱਖਾ।
ਹਾਂ,
ਅੱਛਾ, ਇੰਨੇ ਲੱਖਾਂ ਰੁਪਈਆਂ ਦਾ ਤੂੰ ਬੱਕਰਾ ਚੱਕੀ, 40 ਬੱਕਰਿਆਂ ਤੋਂ ਫਸਟ ਆਇਆ, ਦਿੰਦੇ ਨੇ ਬਾਈ ਪੱਖਾ। ਕਿੰਨੇ ਦਾ? 1200। ਪਹਿਲੀ ਤਾਂ ਹਨਾ ਇਹ ਤੁਹਾਨੂੰ ਲੱਗੂਗੀ ਗੱਲ, ਜਿਹੜੀ ਬਾਈ ਦੀ ਮਿਹਨਤ ਆ ਇਹਨੂੰ ਸਲੂਟ ਆ ਹਨਾ। ਬੱਕਰੀਆਂ ਰੱਖਣੀਆਂ ਸੌਖੀਆਂ ਵੀ ਨੇ, ਔਖੀਆਂ ਵੀ ਨੇ। ਇਹ ਹੁਣ ਬਾਈ ਤੋਂ ਪੁੱਛਾਂਗੇ ਆਪਾਂ। ਮੈਂ ਵਿਚਾਲੇ ਗੱਲ ਰੱਖਦਾ ਵੀ ਆ ਕਿਤੇ ਵੀ ਤੁਸੀਂ ਬੱਕਰੀਆਂ ਦਾ ਕੰਪੀਟੀਸ਼ਨ ਕਰਾਉਣੇ ਹੋ, ਦੁੱਧ ਚਵਾਈ ਕਰਾਉਣੇ ਹੋ ਜਾਂ ਬੱਕਰਿਆਂ ਦਾ ਕਰਾਉਣੇ ਹੋ, ਬਿਟਲਾਂ ਦਾ ਕਰਾਉਣੇ ਹੋ, ਤਾਂ ਨਾਮ ਤਾਂ ਵਧੀਆ ਰੱਖ ਦਿਆ ਕਰੋ, ਕਿਉਂਕਿ ਬੰਦਾ ਆਸ ਕਰਕੇ ਆਉਂਦਾ। ਤੇ ਬਈ ਜਦੋਂ ਆਪਾਂ ਮੇਲਿਆਂ ਤੇ ਜਾਂਦੇ ਆ, ਕਿੰਨੀ ਕੁ ਤਿਆਰੀ ਹੁੰਦੀ ਆ, ਕੀ ਖਰਚਾ ਆਉਂਦਾ, ਆਪਾਂ ਇੱਥੇ ਬਾਈ ਤੋਂ ਸਵਾਲ ਕਰਦੇ ਆ। ਕਿਉਂ ਆਪਾਂ ਬਾਈ ਨੂੰ ਹੀ ਪੁੱਛਾਂਗੇ ਵੀ 1200 ਦੇ ਪੱਖੇ ਦੇ ਵਿੱਚੋਂ ਬਾਈ ਦਾ ਖਰਚਾ ਕਿੰਨਾ ਆਉਂਦਾ। ਕਿਹੜੇ ਮੇਲੇ ਤੇ ਗਏ ਸੀ ਪਹਿਲੇ ਤੇ?
ਪਹਿਲੇ ਮੈਂ ਫੂਲੇ ਵਾਲ ਗਿਆ ਸੀ ਬਾਈ, 1200 ਕਿਰਾਏ ਦਾ।
ਅੱਛਾ, ਠੀਕ ਆ। 1200 ਕਿਰਾਏ ਦਾ।
ਹਾਂ, ਤੇ ਮਨ 6 ਜਾਣੇ ਦੀ ਅਸੀਂ,
ਅੱਛਾ, ਠੀਕ ਆ।
6 ਬੋਤਲਾਂ ਪੀ ਗਏ ਉਹ।
6 ਬੋਤਲਾਂ ਪੈ ਗਏ।
ਹਾਂ ਵੀ ਤੇਰਾ ਭਾਈ ਬੱਕਰਾ ਫਾਸਟ ਆ, ਫਾਸਟ ਆ, ਪਾਲਟੀ ਦੇਣੀ ਪੈਂਦੀ ਹੈ,
ਬੱਕਰਾ ਫਾਸਟ, ਹਾਂ, ਪਾਰਟੀ ਦੇਣੀ ਪੈਂਦੀ ਆ। ਕੋਈ ਵੀ ਚੀਜ਼ ਆ ਆਪਣਾ, ਮੱਝ ਆਵੇ, ਝੋਟਾ ਆਵੇ, ਘੋੜੀ ਆਵੇ, ਕੁੱਤਾ ਆਵੇ, ਫਾਸਟ ਆਉਂਦਾ, ਆਪਾਂ ਪਾਰਟੀ ਦਿੰਨੇ ਆ। ਚਲੋ 1000-1500 ਰੁਪਇਆ ਲੱਗ ਜਾਂਦਾ।
ਲੱਗ ਜਾਂਦਾ।
ਹਾਂ, 3000 ਚ ਪੈ ਗਿਆ।
ਤੇ 3000 ਚ ਮੈਂ ਪੈ ਗਿਆ।
ਹਾਂ,
ਉਦੋਂ 10 ਦਿਨ ਪਹਿਲਾਂ ਪ੍ਰਾਹੁਣੇ ਸਾਹਮਣੇ ਪੈਂਦੇ ਰਹੇ, ਨਮਾਉਣਾ ਧਮਾਉਣਾ ਉਹ ਕਰਨਾ, ਕੇਅਰ ਕਰਨੀ ਹੈ, ਪੈਰ ਦੇਖਣੇ, ਨਹੁੰ ਦੇਖਣੇ, ਕੋਈ ਰੇਸ਼ਾ ਦੇਖਣਾ, ਕੋਈ ਗੋਡਾ ਮੋਢਾ ਦੇਖਣਾ, ਇਹ ਤੇ ਰਹਿੰਦਾ ਉਹ ਸਾਡਾ ਮੁੱਲ ਹੀ ਮੁੜਦਾ ਹੀ ਨਹੀਂ ਮਿਹਨਤ ਦਾ।
ਫੇਰ ਖਰਚਾ ਫੇਰ ਆਉਂਦਾ, ਕੇਅਰ ਕਰਨੀ ਇਹਦੀ। ਠੀਕ ਆ, ਇਹਦੀ ਰਹਿੰਦਾ ਬੰਦਾ। ਉਹ ਮਿਹਨਤ ਕੋਈ ਵੀ ਨਹੀਂ।
ਇਹ ਮੰਡੀ ਤੇ ਨਾ।
ਹੁਣ ਮੇਲਿਆਂ ਤੇ ਫਿਰ ਜਾਣਾ ਕਾਰਨ
ਕਾਰਨ ਕੀ ਵੀਰੇ, ਪੱਲੇ ਦਾ ਕੁਛ ਪੈਂਦਾ ਨਹੀਂ। 1200 ਦੇ ਪੱਖੇ ਨੂੰ ਕੀ ਕਰਾਂਗੇ?
ਜਿੰਨੇ ਵੀ ਪੰਜਾਬ ਦੇ ਵਿੱਚ ਮੇਲਿਆਂ ਦੇ ਕੰਪੀਟੀਸ਼ਨ ਕਰਾਉਂਦੇ ਨੇ, ਅੱਜ ਆਪਾਂ ਬਾਈ ਕਾਲੇ ਲਵੇ ਪਹੁੰਚੇ ਆ। ਬਾਈ ਆਪਣੇ ਦਿਲੋਂ ਦੱਸ ਰਿਹਾ ਵੀ ਪੱਲੇ ਨਹੀਂ ਕੁਛ ਪੈਂਦਾ। ਆਪਾਂ ਕਹਿੰਦੇ ਆ ਕੰਪੀਟੀਸ਼ਨਾਂ ਤੇ ਬੱਕਰੇ ਨਹੀਂ ਆਉਂਦੇ ਜਾਂ ਬੱਕਰੀਆਂ ਨਹੀਂ ਆਉਂਦੀਆਂ, ਵਧੀਆ ਬਰੀਡ ਨਹੀਂ ਲੈ ਕੇ ਆਉਂਦੇ। ਬਰੀਡ ਬਾਈ ਘਰੇ ਖੜੀ ਆ। ਆਹ ਤਿੰਨ ਮੇਲਿਆਂ ਦਾ ਜੇਤੂ ਆ ਬਾਈ, ਕਹਿੰਦਾ ਮੇਲੇ ਤੇ ਨਹੀਂ ਜਾਂਦੇ। ਕਾਰਨ ਕੀ ਆ? ਇਹ ਕਹਿੰਦਾ ਵੀ 1200 ਦਾ ਪੱਖਾ ਦੇ ਦਿੰਦੇ ਨੇ, 1200 ਚ ਕੀ ਬਣਦਾ? ਜੇ ਜਿਵੇਂ ਦੂਰ ਜਾਣਾ ਉੱਥੇ ਤਾਂ 3-3000 ਰੁਪਏ ਗੱਡੀ ਵਾਲੇ ਲੈ ਲੈਂਦੇ ਨੇ।
ਵੀਰੇ ਰੱਲੀ ਗਏ ਤੇ ਅਸੀਂ
4-4000 ਲੈ ਲੈਂਦੇ
ਠੀਕ ਆ ਬਈ,
2500 ਰੁਪਇਆ ਕਿਰਾਇਆ ਦੀ, 1500 ਦਾ ਪੱਖਾ ਮਿਲਿਆ ਸੀ।
ਠੀਕ ਆ। ਲਓ ਜੀ, ਉੱਥੇ ਵੀ ਪੱਖਾ, ਤੇ ਤੀਜੇ ਥਾਵੇਂ
ਕੂਲਰ ਖੜਾ, ਉੱਥੇ ਵੀ ਪੱਖਾ, ਤੀਜੇ ਸਾਵੇਂ ਵੀ ਪੱਖਾ।
ਇਹ ਤਾਂ ਯਾਰ ਗੱਲ ਕੋਈ ਬਣੀ ਨਹੀਂ ਹਨਾ ਵੀ ਇਹ ਬਹੁਤ ਤੁਸੀਂ ਯਾਰ।
ਹੁਣ ਮੁੰਡਾ ਲੱਕੀ ਵਾਲਾ ਸਾਡੇ ਵਾਲਾ, ਉਹਦਾ ਬੋਕ ਜਿੱਤਿਆ ਸੀ, ਉਹਨੂੰ ਕੀ ਦਿੱਤਾ ਸੀ?
ਹੂੰ ਹੂੰ
ਸਕੂਟਰ।
ਅੱਛਾ,
ਸਕੂਟਰ ਕਿੰਨੇ ਕੁ ਦਾ? 2500 ਦਾ ਸਕੂਟਰ।
ਠੀਕ ਆ।
ਉਹਦਾ 3000 4000 ਰੁਪਇਆ ਪੰਜ ਕਿਰਾਏ ਦਾ ਲੱਗਿਆ ਉਹ ਸਾਡੇ ਤੋਂ, ਉਹ ਖੰਨੇ ਕੋਲੇ ਆ।
ਥੱਲੇ ਲੱਗ ਕਿੰਨੀ ਵਾਟ ਪੈ ਜਾਂਦੀ ਆ ਵੀ।
ਕਿੰਨੀ ਵਾਟ ਆਇਆ ਉਹ।
ਮੇਰਾ ਤਾਂ ਹਨਾ ਜਿੰਨੇ ਵੀ ਭਰਾ ਹਨਾ ਬੱਕਰੀ ਪਾਲਣ ਦਾ ਕੰਮ ਕਰਦੇ ਨੇ ਵੀ ਯਾਰ ਬਹੁਤ ਮਿਹਨਤ ਹੁੰਦੀ ਆ ਇਹਨਾਂ ਨੂੰ। ਜੇ ਤੁਸੀਂ ਇਨਾਮ ਦੇਣੇ ਹੁੰਦੇ ਨੇ ਵਧੀਆ, ਤੁਸੀਂ ਯਾਰ ਇਹਨਾਂ ਦਾ ਪੈਸੇ ਨਾਲ ਮਾਣ ਤਾਣ ਕਰਦਾ ਕਰੋ। 11,000 ਨਾਲ, 21,000 ਨਾਲ, 31,000 ਨਾਲ ਕੋਈ ਫਰਕ ਨਹੀਂ ਪੈਂਦਾ। ਆਹ 1200 ਰੁਪਏ ਨਾਲ ਤਾਂ ਕੀ ਇਹਨਾਂ ਦੇ ਖਰਚੇ ਮੁੜਦੇ ਨੇ ਯਾਰ, ਵੀ ਇੰਨੇ ਇੰਨੀਆਂ ਗੱਡੀਆਂ ਤੇ ਇਹ ਪੈਸੇ ਲਾ ਕੇ ਜਾਂਦੇ ਨੇ ਹਨਾ। ਮੇਰੀ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਪੰਜਾਬ ਦੇ ਵਿੱਚ ਕੰਪੀਟੀਸ਼ਨ ਬੱਕਰੀਆਂ ਜਾਂ ਬੱਕਰਿਆਂ ਦਾ ਬਿਟਲਾਂ ਦਾ ਕਰਾਉਂਦੇ ਨੇ, ਤਾਂ ਬਾਈ ਇਨਾਮ ਜ਼ਰੂਰ ਵਧੀਆ ਰੱਖ ਦਿਆ ਕਰੋ, ਕਿਉਂਕਿ ਇਹਨਾਂ ਦੀ ਮਿਹਨਤ ਇਹਨਾਂ ਨੂੰ ਪਤਾ ਹੁੰਦਾ। ਆਪਾਂ ਤਾਂ ਕਹੀ ਦਿੰਦੇ ਆ 1200 ਦਾ ਪੱਖਾ ਦੇ ਦਾਂਗੇ। ਤੇ ਬਾਈ ਨੇ ਬਾਕੀ ਹਨਾ ਇਹਦੀ ਬੱਚੇ ਨੇ ਇਹਦੇ ਬਾਈ ਨੇ ਸੇਲ ਕਰਨੇ ਨੇ, ਨੰਬਰ ਸਕਰੀਨ ਤੇ ਚੱਲੀ ਜਾਂਦਾ ਇਹਦੇ ਇਸੇ ਬੱਕਰੇ ਦੇ। ਕਿਸੇ ਨੇ ਵੀ ਬੱਕਰਾ ਲੈਣਾ ਤਾਂ ਬਾਈ ਨਾਲ ਗੱਲਬਾਤ ਕਰ ਲਿਓ ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ।
ਇਹ ਵੀਰੇ ਬੱਕਰੀ ਦੇ ਪਹਿਲੀ ਗੱਲ ਤਾਂ ਭਾਰ ਪੈਂਦਾ ਨਹੀਂ, ਇਹ ਭਾਰ ਪਾਉਣ ਲਾਉਂਦਾ ਬੰਦਾ ਆਪਦੇ ਆਪ, ਗਰਮ ਚੀਜ਼ਾਂ ਦੇ ਕੇ
ਅੱਛਾ, ਕਾਰਨ? ਅੱਛਾ।
ਵਿੱਚ ਰਿੰਨ ਕੇ ਲੇਟੀ ਪਾਉਣ ਲੱਗ ਜਾਂਦੇ ਨੇ।
ਹੂੰ
ਬੱਕਰੀ ਨੂੰ ਗਿੱਲੀ ਚੀਜ਼ ਕੋਈ ਨਹੀਂ ਕੰਮ ਕਰਦੀ, ਸੁੱਕੀ ਕੰਮ ਕਰਦੀ ਹੈ।
ਹੂੰ ਹੂੰ
ਕਣਕ ਪਾਓ ਸੁੱਕੀ, ਸੁੱਕਾ ਛੋਲਿਆਂ ਦਾ ਛਿਲਕਾ ਪਾ ਲਓ।
ਠੀਕ ਆ।
ਆ ਜਿਹੜੀਆਂ ਫੀਡਾਂ ਫੂਡਾਂ ਚੱਲ ਪਈਆਂ ਹੁਣ।
ਜਿਵੇਂ ਚਲੋ ਇਹ ਤਾਂ ਠੀਕ ਆ, ਜਿਵੇਂ ਤੁਸੀਂ ਮੇਲਿਆਂ ਤੇ ਲੈ ਕੇ ਜਾਂਦੇ ਹੋ ਬਈ, ਦਲਾਲ ਨੇ ਅੱਜ ਕੱਲ ਸੋਡਾ ਪਾਲਿਆ ਹੁੰਦਾ ਬੱਚਾ, ਵੀ ਯਾਰ ਤੁਹਾਨੂੰ ਕਿਉਂ ਨਹੀਂ ਮੁੱਲ ਮਿਲਦਾ?
ਹਾਂ ਹਾਂ, ਸਾਨੂੰ ਮੁੱਲ ਮਿਲਦਾ ਨਹੀਂ ਵੀਰੇ ਉੱਥੇ ਉਹਨਾਂ ਦਾ ਆਪਦਾ ਕੰਮ। ਜਿੱਦਾਂ ਹੁਣ ਦਲਾਲ ਨੂੰ ਮੇਮਣਾ ਦਾ ਵੇਚਦਾ 5000 ਦਾ, 500 ਵਿੱਚੋਂ ਦਲਾਲ ਭਾਲਦਾ, ਉਹਨੂੰ ਕਿੱਥੋਂ ਦੇ ਦੇਣਗੇ?
ਹੂੰ ਠੀਕ ਆ, ਸਹੀ ਗੱਲ ਆ।
ਠੀਕ ਹੈ ਨਹੀਂ?
ਆਹੋ, ਮਿਹਨਤ ਤੁਹਾਡੀ ਹੁੰਦੀ ਆ।
ਮਿਹਨਤ ਸਾਡੀ ਹੈ। ਹੁਣ ਤੁਸੀਂ ਇੱਕ ਚੀਜ਼ ਕਰ ਲਓ, ਤੁਸੀਂ ਸਬਜ਼ੀ ਲਾਉਣ ਲੱਗ ਗਏ, ਗੋਭੀ ਲਾ ਲਈ, ਤੁਸੀਂ ਤਾਂ ਮੰਡੀ 'ਚ ਵੇਚ ਕੇ ਉਹਨੇ 2 ਰੁਪਏ ਕਿਲੋ, ਜਿਹਨੇ ਸੋਥੋਂ ਲੈ ਕੇ ਸਾਈਕਲ ਤੇ ਵੇਚਣਾ ਉਹ ਵੇਚਦਾ 30 ਰੁਪਏ ਕਿਲੋ, ਉਹ ਕਿੰਨੇ ਕੱਢਦਾ?
ਹੂੰ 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 30 ਰੁਪਏ ਕਿਲੋ, ਸਹੀ ਆ। ਉਹ ਸਹੀ ਗੱਲ, ਉਹ ਤਾਂ ਦੁੱਗਣੇ ਤਿੱਗਣੇ ਕਰ।
ਇਹ ਵੀਰੇ ਦਲਾਲਾਂ ਤੋਂ ਜਿੰਨਾ ਤੋਂ ਬਚਿਆ ਜਾਂਦਾ ਬਚੋ,
ਠੀਕ ਆ, ਵੀ ਜੇ ਕੋਈ ਬੱਚਾ ਵੇਚਣਾ ਤਾਂ ਘਰੇ ਵੇਚੋ।
ਸਿੱਧਾ ਘਰੇ ਆਓ, ਬੱਚਾ ਜਿਹੋ ਜਿਹਾ ਬੱਚਾ ਉਹੇ ਜਿਹੇ ਮੁੱਲ ਨਾਲ ਦੇਵਾਂਗੇ।
ਹੂੰ
ਠੀਕ ਹੈ, 5000 ਤੋਂ ਬੱਚਾ ਸਟਾਰਟਿੰਗ ਹੈ, 20,000 25,000 30,000 ਤੱਕ ਬੱਚੇ ਪਏ ਨੇ ਆਪਣੇ ਕੋਲ, ਜਿਹੋ ਜਿਹਾ ਮਰਜੀ।
ਠੀਕ ਆ। ਲੈ ਵੀ ਮਿੱਤਰੋ, ਇਹ ਬੱਕਰੇ ਦੇ ਤੁਹਾਨੂੰ ਬੱਕਰੇ ਚਾਹੀਦੇ ਨੇ, ਘਰੇ ਬਾਈ ਲਵੇ ਸੇਖੇ ਪਿੰਡ ਜ਼ਿਲ੍ਹੇ ਬਰਨਾਲੇ ਦੇ ਵਿੱਚ, ਘਰੋਂ ਆ ਕੇ ਲੈ ਕੇ ਜਾਓ। ਕਿਤੇ ਮੰਡੀ ਤੇ ਜਾਣ ਦੀ ਲੋੜ ਨਹੀਂ, ਕਿਸੇ ਵਪਾਰੀ 'ਚ ਵੜਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜੇ ਤੁਸੀਂ ਨਸਲ ਦੇਖ ਕੇ ਲੈ ਕੇ ਜਾਓਗੇ ਤਾਂ ਤੁਹਾਡੇ ਲਈ ਬਰੀਡ ਬਣੂਗੀ। ਬਰੀਡ ਤੇ ਕੰਮ ਕਰਨਾ ਨਾ। ਆਹ ਬੱਕਰਾ ਦੇਖ ਲਿਓ, ਇਹ ਕਿੰਨੇ ਮੇਲਿਆਂ ਦਾ ਜੇਤੂ ਆ, ਤਿੰਨ ਚਾਰ ਮੇਲਿਆਂ ਦਾ ਜੇਤੂ ਆ। ਬੱਕਰੀਆਂ ਦਿਖਾਉਣੀਆਂ ਤੁਹਾਨੂੰ, ਚੱਲ ਕਾਲੇ ਮਾੜੇ ਬੱਕਰੀਆਂ ਦਿਖਾ ਦਈਏ ਆਪਾਂ।
ਵੀ ਜਿੰਨਾ ਜਿੰਨਾ ਦੇ ਬੱਚੇ ਨੇ ਦਿਖਾ ਦੇ ਨਾ, ਬੱਚਾ ਦਿਖਾ ਇੱਕ ਇਹਨਾਂ ਤੋਂ ਇਹਦਾ ਬੱਕਰੇ ਦੇ।
ਆ ਬੱਕਰੇ ਸਾਰੇ ਇਹ ਜਿੰਨੇ ਆ ਬੱਚੇ ਨੇ, ਆ ਸਾਰੇ ਬੱਚੇ ਇਹਦੇ ਨੇ।
ਆ ਚੱਕ ਲਾ। ਠੀਕ ਆ, ਲੈ ਵੀ।
ਆ ਬੱਚੇ ਅੱਛਾ, ਇੱਕ ਹੀ ਕਲਾਂ ਦੇ ਚ ਨਿਗਾਹ ਮਾਰੋ, ਗੋਡੇ 'ਚ ਮੋਢੇ 'ਚ ਸਾਰੇ ਹੱਡਾਂ ਪੈਰਾਂ ਤੋਂ ਇੱਥੋਂ ਹੀ ਪਤਾ ਲੱਗਣਾ ਇਹਨਾਂ ਦਾ, ਸਮਝ ਗਏ ਨਹੀਂ?
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆ ਦੇਖ,
ਇਹ ਇਸੇ ਦੀ ਕਿੰਨੇ ਚਿਰ ਦਾ ਇਹ?
ਇਹ ਹੈਗਾ 25 26 ਮਹੀਨੇ ਕਿਤੇ ਗੇੜਾ।
ਮਹੀਨੇ ਦੇ ਗੇੜਾ।
ਹਾਂ,
ਠੀਕ ਆ। ਵੀ ਕਿੰਨੇ ਚਿਰ ਦਾ ਬੱਚਾ ਦੇ ਦੇਣਾ ਤੁਸੀਂ ਬੱਕਰੀ ਤੋਂ ਤੋੜਨ?
ਬੱਕਰੀ ਆਪਣੇ ਬੱਚੇ ਸਾਰੇ ਸੇਲ ਤੇ ਨੇ, ਸਾਰਾ ਕੁਝ ਖਾਂਦੇ ਪੀਂਦੇ ਨੇ, ਕਾਕਣ ਦਾ ਦਾਣਾ ਫੱਕਾ ਸਾਰਾ ਕੁਝ ਖਾਂਦੇ ਨੇ।
ਠੀਕ ਆ, ਜਦੋਂ ਮਰਜ਼ੀ ਬੰਦਾ ਲਿਜਾ ਸਕਦਾ।
ਹਾਂ, ਜਦੋਂ ਮਰਜ਼ੀ ਲਿਜਾ ਸਕਦਾ, ਜਦੋਂ ਮਰਜ਼ੀ ਆ ਜਾਏ।
ਠੀਕ ਆ, ਠੀਕ ਆ। ਵੀ ਵਧੀਆ ਬੀਟਲ ਦੇ ਨੇ।
ਹਾਂ, ਬੱਕਰੀਆਂ ਵਧੀਆ ਬੱਕਰੀਆਂ ਨੇ। ਹੁਣ ਆਹ ਬੱਕਰੀਆਂ ਕਿੰਨੇ ਛੋਟੀਆਂ ਨੇ ਬਾਈ ਕੱਦ ਚ। ਆਲਾ ਕਹਿੰਦਾ
ਇਹਨਾਂ ਦਾ ਬਾਈ ਮੰਡੀਆਂ ਦੇ ਵਿੱਚ ਲੱਖ ਲੱਖ ਰੁਪਈਆ ਮੰਗੀ ਜਾਂਦੇ ਨੇ।
ਸਾਨੂੰ ਪਹਿਲਾਂ ਇਸੇ ਮੰਡੀਆਂ ਵਾਲਿਆਂ ਨੇ ਸਾਨੂੰ ਮਾਰਿਆ।
ਅੱਛਾ।
ਮੰਡੀਆਂ ਵਾਲਿਆਂ ਨੇ ਕਿਵੇਂ ਮਾਰਿਆ?
ਹੂੰ
ਸਾਡੇ ਪਹਿਲਾਂ ਪਾਲੀ ਨੇ ਅਨਪੜ੍ਹ, ਇਹਨਾਂ ਨੂੰ ਪਤਾ ਹੀ ਨਹੀਂ।
ਹੂੰ ਹੂੰ
ਪਹਿਲਾਂ ਬੱਕਰੀ ਵਿਕਦੀ ਹੁੰਦੀ 8 9 7 10, ਜਿਹਦੀ 12 13 ਦੀ ਬੱਕਰੀ ਵਿਕ ਜਾਂਦੀ ਆ, ਲੱਗਦਾ ਬਹੁਤ ਬੱਕਰੀ ਮਹਿੰਗੀ ਵਿਕੀ ਇਹਦੀ, ਠੀਕ ਹੈ ਨਹੀਂ?
ਹੂੰ
ਉਹ ਸਾਥੋਂ ਜਿਹੜੀਆਂ ਚੰਗੀਆਂ ਬੱਕਰੀਆਂ ਤੀਆਂ ਉਹ 20,000 25,000 ਦੇ ਮੁੱਲ ਚ ਲੈ ਗਏ, ਕਿ ਸਾਨੂੰ ਤਾਂ ਪਤਾ ਨਹੀਂ ਸੀ ਉਦੋਂ, ਅਸੀਂ ਗੌਰ ਨਹੀਂ ਕਰਦੇ ਤੇ ਮਗਰੋਂ ਮੰਡੀਆਂ ਲੱਗਣ ਲੱਗ ਗਈਆਂ, ਸਮਝ ਗਏ?
ਹੂੰ ਠੀਕ ਆ। ਹਾਂ ਹਾਂ, ਠੀਕ ਆ, ਠੀਕ ਆ। ਹਾਂ। ਹੂੰ ਹੂੰ
ਸਾਡੀ ਹੁਣ ਕਦਰ ਤਾਂ ਨਹੀਂ। ਪਹਿਲਾਂ ਸਾਨੂੰ 25,000 ਨੇ ਮਾਰਤਾ, ਹੁਣ 2500 ਨੇ ਮਾਰਤਾ।
ਹੁਣ 2500 ਨੇ ਮਾਰਤਾ, ਹੁਣ ਉਹੀ ਮੇਮਣਾ 2500 ਤੇ ਭਾਲਦੇ ਨੇ।
ਹੁਣ ਮੇਮਣਾ ਸਾਥੋਂ 2500 ਚ ਭਾਲਦੇ ਨੇ, ਜਿਹੜਾ ਗਾਹਾਂ ਦੇਣਾ ਗਾਹਾਂ ਉਹੀ ਮੇਮਣਾ 25 25 30 30 ਹਜ਼ਾਰ ਦਾ ਦੇਈ ਜਾਂਦੇ ਨੇ।
ਹਾਂ, 10,000 ਤੋਂ ਸਟਾਰਟਿੰਗ ਆ, ਜਿਹੜੇ 2500 ਦਾ ਲੈ ਕੇ ਸੋ ਤੋਂ ਦੁੱਗਣੇ ਤਿੱਗਣੇ ਰੁਪਈਏ ਕਮਾਈ ਜਾਂਦੇ ਨੇ।
ਉਹੀ ਗੱਲ ਆ ਨਾ, ਦੁੱਗਣੇ ਕਮਾਉਂਦੇ ਨੇ। ਮੰਡੀਆਂ 'ਚ ਜਾ ਕੇ ਕਰੀਏ ਤਾਂ ਕੀ ਕਰੀਏ?
ਠੀਕ ਆ, ਠੀਕ ਆ।
ਜਿਹਨੇ ਬੱਚਾ ਲੈਣਾ ਫੋਨ ਤੇ ਗੱਲ ਕਰ ਲਓ, ਘਰੇ ਆਓ, ਬੱਚਾ ਲੈ ਜਾਓ, ਠੀਕ ਹੈ ਨਹੀਂ?
ਠੀਕ ਆ।
ਕੋਈ ਵੀ ਬੰਦਾ ਹੈ, ਚੰਗੇ ਨੂੰ ਵੀ ਦੇਵਾਂਗੇ, ਮਾੜੇ ਨੂੰ ਵੀ ਦੇਵਾਂਗੇ।
ਠੀਕ ਆ।
ਜੇ ਕੋਈ ਗਰੀਬ ਬੰਦੇ ਨੇ ਸ਼ੌਂਕ ਪਾਲਣ ਵਾਲਾ, ਉਹੋ ਜਿਹੇ ਮੁੱਲ 'ਚ ਵੀ ਦੇ ਦਾਂਗੇ।
ਇੱਕ ਹੋਰ ਆ ਨਾ, ਆਪਣੇ ਪੰਜਾਬ ਦੇ ਵਿੱਚ ਚੱਲਦਾ ਵੀ ਕੰਮ ਨਹੀਂ ਹੈਗਾ। ਅੱਜ ਕੱਲ੍ਹ ਲੋਕ ਕਹਿੰਦੇ ਨੇ ਵੀ ਯਾਰ ਕੰਮ ਨਹੀਂ ਹੈਗਾ।
ਕੰਮ ਬਹੁਤ ਹੈ, ਕੰਮ ਬਹੁਤ ਹੈ।
ਹੂੰ
ਨਾਲ ਘਰੇ ਬੁੜੀਆਂ ਵਿਹਲੀਆਂ ਨੇ, ਉਹਨਾਂ ਦੋ ਮੇਮਣੇ ਲੈ ਕੇ ਦੇ ਦਿਓ।
ਹੂੰ
ਬੰਦਾ ਕਿ ਕੋਈ ਕੰਮ ਤਾਂ ਕਰਦਾ ਹੀ, ਦੋ ਮੇਮਣੇ ਲੈ ਕੇ ਦੇ ਦਿਓ, ਜੋ ਚਸਕਾ ਪੈ ਗਿਆ ਸਾਡੇ।
ਹੂੰ ਜੇ ਮੰਨ ਲਓ ਜੇ ਅੱਜ ਨਵਾਂ ਬੰਦਾ ਸਟਾਰਟ ਕਰਦਾ ਕੰਮ, ਉਹਨੂੰ ਫਾਇਦਾ ਕਿ ਨਹੀਂ ਫਾਇਦਾ?
ਹਾਂ, ਫਾਇਦਾ।
ਜੇ 20 20 25 25 ਲੱਖ ਲਾ ਕੇ ਬਾਹਰ ਜਾਈ ਜਾਂਦੇ ਨੇ ਲੋਕ।
ਜਿਹੜੇ ਬਾਹਰ ਜਾਂਦੇ ਨੇ ਉਹਨਾਂ ਕਿੰਨੇ ਮੁੰਡੇ ਮੋੜ ਤੇ, ਅੱਧਿਆਂ ਕਿਤੇ ਕਿਸੇ ਕਿੱਲਾ ਦੀ ਕਿਸੇ ਕੋਲੇ 2 ਕਿੱਲੇ ਵੇਚ ਕੇ ਵਗ ਗਏ, ਹੁਣ ਉਹ ਜ਼ਮੀਨ ਲੈ ਲੈਣਗੇ ਸਾਰੀ ਉਮਰ।
ਹੂੰ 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 ਨਹੀਂ। ਹੂੰ ਧੱਕਾ ਹੀ ਆ।
ਤਾਂ ਕਈ ਚਾਰ ਸਪੇਰੇ, ਹੋਰ ਕੀ ਹੈ?
ਜੇ ਕਿਸੇ ਨਵੇਂ ਬੰਦੇ ਨੇ ਤੇਥੋਂ ਕੰਮ ਇਹ ਸਿੱਖਣਾ ਜਾਂ ਨੌਲੇਜ ਲੈਣੀ ਆ, ਉਹਨੂੰ ਤੂੰ ਦੇ ਦੇਂਗਾ ਨੌਲੇਜ?
ਹਾਂ, ਆਪਣਾ ਕੰਮ ਕੀ ਹੈ ਵੀਰੇ?
ਫੇਲ ਤਾਂ ਨਹੀਂ ਹੁੰਦਾ?
ਫੇਰ ਬੰਦੇ ਦੇ ਲੱਛਣ ਸਹੀ ਚਾਹੀਦੇ। ਹੱਥ ਨੇ ਲਾ ਲਿਆ ਵੀ ਤੜਕੀ ਡੱਕਿਆ ਪਿਆ, ਇਹ ਨਹੀਂ।
ਹਾਂ, ਵੀ ਇਹ ਨਾ ਵੀ ਤੜਕੀ ਰੱਖ ਲਿਆ ਹੈਂ। ਹਾਂ, ਫੇਰ ਨਹੀਂ ਫਾਰਮ ਚੱਲਦਾ।
ਮੈਨੂੰ 15 ਸਾਲ ਮੇਰੇ ਨਾਨਕੀ ਗਏ ਨੂੰ ਹੋ ਗਏ।
ਠੀਕ ਆ,
ਉਹ ਬੈਠਾ ਮੇਰਾ ਪਿਓ, ਪੁੱਛ ਲਓ।
ਠੀਕ ਆ।
ਮਾਮੀ ਮਰ ਗਈ ਤੀ, ਭੋਗ ਤੇ ਕਿਤੇ ਕਿਤੇ ਨਹੀਂ ਜਾਇਆ ਗਿਆ।
ਹੂੰ ਠੀਕ ਹੈ।
ਹੋਰ ਰਿਸ਼ਤੇਦਾਰੀ ਵੀ, ਸਾਰੇ ਰਿਸ਼ਤੇਦਾਰ ਕਹਿੰਦੇ ਨੇ ਤੇਰਾ ਲਾਣਾ ਵੱਡਾ ਹੈ, ਹੈ ਵੀ ਪਰਮਾਤਮਾ ਦੀ ਕਿਰਪਾ ਨਾਲ ਵੱਡਾ।
ਹੂੰ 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 ਠੀਕ ਆ,
ਸਾਰੇ ਰਿਸ਼ਤੇਦਾਰ ਇਹੀ ਗੱਲ ਕਹਿੰਦੇ, ਤੇਰਾ ਲਾਣਾ ਵੱਡਾ ਹੈ ਵੀ ਤੂੰ ਤਾਂ ਨਹੀਂ ਆਉਂਦਾ।
ਠੀਕ ਆ,
ਮੈਂ ਕਿਹਾ ਭਾਈ ਹੈ ਬਾਬੇ ਦੀ ਕਿਰਪਾ ਨਾਲ ਲਾਣਾ ਵੱਡਾ ਹੀ ਹੈ।
ਠੀਕ ਆ।
ਲੈ ਵੀ ਮਿੱਤਰੋ, ਇਹ ਸੀ ਬਾਈ ਕਾਲਾ ਸੇਖੇ ਵਾਲਾ। ਜੇ ਕਿਸੇ ਵੀ ਭਰਾ ਨੇ ਨੌਲੇਜ ਲੈਣੀ ਆ ਬੱਕਰੀਆਂ ਬਾਰੇ, ਜਾਂ ਕਿਸੇ ਨੇ ਬੱਕਰਾ ਲੈਣਾ ਜਾਂ ਪੱਠ ਲੈਣੀ ਆ, ਸ਼ੁਰੂਆਤ ਕਰਨੀ ਆ ਫਾਰਮ ਦੇ ਵਿੱਚ, ਤਾਂ ਬਾਈ ਕਾਲੇ ਨੂੰ ਮਿਲ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਕਿਸੇ ਵੀ ਤਰ੍ਹਾਂ ਦੀ ਤੁਸੀਂ ਨੌਲੇਜ ਲੈਣੀ ਆ ਤਾਂ ਬਾਈ ਨੂੰ 24 ਘੰਟੇ ਬਾਈ ਦਾ ਫੋਨ ਚੱਲਦਾ, ਜਦੋਂ ਮਰਜ਼ੀ ਫੋਨ ਲਾ ਲਿਓ। ਤੇ ਧੰਨਵਾਦ, ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਕਰ ਦਿਓ ਸ਼ੇਅਰ।